ਸਰਦਾਰ ਦੀਆਂ ਅੱਖਾਂ ਡਰ ਨਾਲ ਬਾਹਰ ਨਿਕਲੀਆਂ ਹੋਈਆਂ ਸੀ। ਉਹ ਪਸੀਨੇ ਵਿੱਚ ਤਰ ਹੋ ਕੇ ਚਾਰਪਾਈ ਤੇ ਪਿਆ ਤੜਫ ਰਿਹਾ ਸੀ। ਅਚਾਨਕ ਉਸ ਦਾ ਸਰੀਰ ਝਟਕੇ ਖਾਣ ਲੱਗਾ ਅਤੇ ਫਿਰ ਉਸ ਦੇ ਮੂੰਹੋਂ ਇੱਕ ਤੇਜ਼ ਚੀਕ ਨਿਕਲੀ, "ਮੈਨੂੰ ਛੱਡ ਦਿਓ, ਮੈਂ ਝੂਠ ਬੋਲਿਆ ਸੀ, ਅੱਲਾ ਦੇ ਵਾਸਤੇ ਮੈਨੂੰ ਮਾਫ਼ ਕਰ ਦਿਓ।" ਪਰ ਕਮਰੇ ਵਿੱਚ ਉਹਦੇ ਅਤੇ ਉਸ ਦੀ ਘਰਵਾਲੀ ਤੋਂ ਇਲਾਵਾ ਕੋਈ ਹੋਰ ਨਹੀਂ ਸੀ। ਦੋਸਤੋ, ਇਸ ਕਹਾਣੀ ਨੂੰ ਸਿਰਫ ਇੱਕ ਆਮ ਕਿੱਸਾ ਨਾ ਸਮਝਣਾ, ਕਿਉਂਕਿ ਇਸ ਕਹਾਣੀ ਵਿੱਚ ਬਹੁਤ ਵੱਡਾ ਸਬਕ ਲੁਕਿਆ ਹੋਇਆ ਹੈ ਜੋ ਤੁਹਾਡੀ ਜ਼ਿੰਦਗੀ ਬਦਲ ਸਕਦਾ ਹੈ। ਇਸ ਲਈ ਅੱਜ ਦੀ ਇਸ ਵੀਡੀਓ ਨੂੰ ਪੂਰੀ ਤਰ੍ਹਾਂ ਜ਼ਰੂਰ ਦੇਖਣਾ। ਇਹ ਕਹਾਣੀ ਪੁਰਾਣੇ ਸਮੇਂ ਦੇ ਇੱਕ ਇਸਲਾਮੀ ਕਸਬੇ ਦੀ ਹੈ। ਇਹ ਕਸਬਾ ਆਪਣੇ ਸੋਹਣੇ ਖੇਤਾਂ, ਮਸਜਿਦ ਦੇ ਮੀਨਾਰਾਂ ਅਤੇ ਸਾਫ਼-ਸੁਥਰੀਆਂ ਗਲੀਆਂ ਕਰਕੇ ਜਾਣਿਆ ਜਾਂਦਾ ਸੀ। ਇੱਥੇ ਲੋਕ ਸਾਦਾ ਪਰ ਇਮਾਨਦਾਰ ਜੀਵਨ ਗੁਜ਼ਾਰਦੇ ਸੀ। ਮਰਦ ਸਵੇਰੇ ਬਾਜ਼ਾਰ ਵਿੱਚ ਨਿਕਲ ਜਾਂਦੇ ਅਤੇ ਔਰਤਾਂ ਘਰ ਦੇ ਕੰਮਾਂ ਵਿੱਚ ਰੁੱਝੀਆਂ ਰਹਿੰਦੀਆਂ। ਇਸ ਕਸਬੇ ਵਿੱਚ ਇੱਕ ਜ਼ਿਮੀਂਦਾਰ ਵੀ ਰਹਿੰਦਾ ਸੀ, ਜਿਸ ਦਾ ਨਾਮ ਸੀ ਅਹਿਮਦ। ਉਹ ਬਹੁਤ ਦੀਨਦਾਰ ਅਤੇ ਇਮਾਨਦਾਰ ਇਨਸਾਨ ਸੀ, ਪਰ ਉਸ ਦੀ ਕਾਮਯਾਬੀ ਅਤੇ ਇੱਜ਼ਤ ਨੇ ਕੁਝ ਲੋਕਾਂ ਦੇ ਦਿਲਾਂ ਵਿੱਚ ਈਰਖਾ ਪੈਦਾ ਕਰ ਦਿੱਤੀ, ਖਾਸ ਤੌਰ ਤੇ ਸਲਮਾਨ ਨਾਂ ਦੇ ਇੱਕ ਸ਼ਖਸ ਦੇ ਦਿਲ ਵਿੱਚ, ਜੋ ਆਪਣੇ ਆਪ ਨੂੰ ਅਹਿਮਦ ਦਾ ਮੁਕਾਬਲੇਦਾਰ ਸਮਝਦਾ ਸੀ। ਸਲਮਾਨ ਜ਼ਿਮੀਂਦਾਰੀ ਵਿੱਚ ਅਹਿਮਦ ਦੇ ਸਮਾਨ ਤਾਂ ਨਾ ਬਣ ਸਕਿਆ, ਪਰ ਹਮੇਸ਼ਾ ਇਹੀ ਚਾਹੁੰਦਾ ਸੀ ਕਿ ਕਿਸੇ ਨਾ ਕਿਸੇ ਤਰ੍ਹਾਂ ਉਹ ਉਸ ਨੂੰ ਨੀਵਾਂ ਵਿਖਾਏ। ਇਸੇ ਦੌਰਾਨ ਕਸਬੇ ਦੀ ਜ਼ਮੀਨ ਨਾਲ ਸੰਬੰਧਿਤ ਇੱਕ ਵਿਵਾਦ ਖੜ੍ਹਾ ਹੋ ਜਾਂਦਾ ਹੈ। ਕੁਝ ਲੋਕਾਂ ਨੇ ਕਹਿਣਾ ਸ਼ੁਰੂ ਕਰ ਦਿੱਤਾ ਕਿ ਅਹਿਮਦ ਨੇ ਇੱਕ ਗਰੀਬ ਕਿਸਾਨ, ਜਿਸ ਦਾ ਨਾਮ ਰਜ਼ਾ ਸੀ, ਉਸ ਦੀ ਜ਼ਮੀਨ ਤੇ ਕਬਜ਼ਾ ਕਰ ਲਿਆ। ਹਾਲਾਂਕਿ ਸੱਚਾਈ ਇਸ ਦੇ ਬਿਲਕੁਲ ਉਲਟ ਸੀ। ਰਜ਼ਾ ਨੇ ਖੁਦ ਆਪਣੀ ਜ਼ਮੀਨ ਵੇਚੀ ਸੀ, ਪਰ ਉਸ ਦੀ ਗਰੀਬੀ ਅਤੇ ਨਾਸਮਝੀ ਕਰਕੇ ਸਲਮਾਨ ਨੇ ਉਸ ਨੂੰ ਭੜਕਾਇਆ ਅਤੇ ਅਹਿਮਦ ਤੇ ਝੂਠਾ ਇਲਜ਼ਾਮ ਲਗਾਉਣ ਲਈ ਤਿਆਰ ਕਰ ਲਿਆ। ਸਲਮਾਨ ਨੂੰ ਪਤਾ ਸੀ ਕਿ ਜੇ ਅਦਾਲਤ ਵਿੱਚ ਇੱਕ ਦੋ ਗਵਾਹ ਉਸ ਦੇ ਨਾਲ ਮਿਲ ਜਾਣ ਤਾਂ ਉਹ ਅਹਿਮਦ ਨੂੰ ਇਸ ਜ਼ਮੀਨ ਤੋਂ ਬੇਦਖਲ ਕਰ ਸਕਦਾ ਹੈ। ਇਸ ਲਈ ਉਸਨੇ ਕਸਬੇ ਦੇ ਕੁਝ ਬੇਈਮਾਨ ਲੋਕਾਂ ਨੂੰ ਪੈਸੇ ਦੇ ਲਾਲਚ ਦੇ ਕੇ ਕਿਹਾ ਕਿ ਉਹ ਝੂਠੇ ਗਵਾਹ ਬਣ ਜਾਣ। ਕਸਬੇ ਵਿੱਚ ਸਰਦਾਰ ਨਾਂ ਦਾ ਇੱਕ ਸ਼ਖਸ ਰਹਿੰਦਾ ਸੀ, ਜੋ ਕੁਝ ਸਮੇਂ ਤੋਂ ਪੈਸੇ ਦੀਆਂ ਮੁਸ਼ਕਲਾਂ ਦਾ ਸ਼ਿਕਾਰ ਸੀ। ਇਹ ਪਹਿਲਾਂ ਇਮਾਨਦਾਰ ਆਦਮੀ ਸੀ, ਪਰ ਗਰੀਬੀ ਨੇ ਇਸ ਨੂੰ ਕਮਜ਼ੋਰ ਕਰ ਦਿੱਤਾ। ਸਲਮਾਨ ਨੇ ਉਸ ਨੂੰ ਬੁਲਾ ਕੇ ਕਿਹਾ, "ਦੇਖ, ਤੈਨੂੰ ਸਿਰਫ ਅਦਾਲਤ ਵਿੱਚ ਜਾ ਕੇ ਇਹ ਕਹਿਣਾ ਹੈ ਕਿ ਅਹਿਮਦ ਨੇ ਜ਼ਬਰਦਸਤੀ ਰਜ਼ਾ ਦੀ ਜ਼ਮੀਨ ਹਥਿਆ ਲਈ ਹੈ। ਇਸ ਦੇ ਬਦਲੇ ਤੈਨੂੰ ਪੰਜ ਸੌ ਸਿੱਕੇ ਮਿਲਣਗੇ।" ਸਰਦਾਰ ਸ਼ੁਰੂ ਵਿੱਚ ਤਾਂ ਹਿਚਕਿਚਾਇਆ, ਪਰ ਜਦੋਂ ਉਸਨੇ ਆਪਣੀ ਖਾਲੀ ਝੋਲੀ ਅਤੇ ਬੱਚਿਆਂ ਦੇ ਭੁੱਖੇ ਚਿਹਰੇ ਵੇਖੇ ਤਾਂ ਉਸ ਦਾ ਈਮਾਨ ਡਗਮਗਾ ਗਿਆ। ਕੁਝ ਦਿਨਾਂ ਬਾਅਦ ਕਸਬੇ ਦੇ ਕਾਜ਼ੀ ਮੁਹੰਮਦ ਸਾਹਿਬ ਦੀ ਅਦਾਲਤ ਵਿੱਚ ਮੁਕੱਦਮਾ ਪੇਸ਼ ਹੋਇਆ। ਅਦਾਲਤ ਮਸਜਿਦ ਦੇ ਵਿਹੜੇ ਵਿੱਚ ਲੱਗਦੀ ਸੀ, ਜਿੱਥੇ ਸਾਰਾ ਕਸਬਾ ਇਨਸਾਫ ਦਾ ਤਮਾਸ਼ਾ ਵੇਖਣ ਆਇਆ ਹੋਇਆ ਸੀ। ਰਜ਼ਾ ਨੇ ਕਾਜ਼ੀ ਦੇ ਸਾਹਮਣੇ ਰੋਂਦੇ ਹੋਏ ਕਿਹਾ, "ਮੇਰੀ ਜ਼ਮੀਨ ਖੋਹ ਲਈ ਗਈ ਹੈ, ਮੈਂ ਬੇਘਰ ਹੋ ਗਿਆ।" ਕਾਜ਼ੀ ਨੇ ਗਵਾਹਾਂ ਨੂੰ ਬੁਲਾਇਆ। ਸਭ ਤੋਂ ਪਹਿਲਾਂ ਸਰਦਾਰ ਆਇਆ। ਉਸਨੇ ਸਿਰ ਝੁਕਾ ਕੇ ਝੂਠ ਬੋਲਿਆ।
ਹਾਂ, ਮੈਂ ਆਪਣੀਆਂ ਅੱਖਾਂ ਨਾਲ ਵੇਖਿਆ ਕਿ ਅਹਿਮਦ ਦੇ ਆਦਮੀਆਂ ਨੇ ਰਜ਼ਾ ਨੂੰ ਧਮਕਾਇਆ ਅਤੇ ਜ਼ਬਰਦਸਤੀ ਕਾਗਜ਼ਾਂ ਤੇ ਦਸਤਖਤ ਕਰਵਾਏ ਨੇ। ਕਾਜ਼ੀ ਨੇ ਇਸ ਗਵਾਹੀ ਨੂੰ ਗੰਭੀਰਤਾ ਨਾਲ ਲਿਆ ਅਤੇ ਹੋਰ ਗਵਾਹਾਂ ਨੂੰ ਵੀ ਬੁਲਾਇਆ, ਜਿਨ੍ਹਾਂ ਵਿੱਚੋਂ ਦੋ ਹੋਰ ਝੂਠੇ ਗਵਾਹ ਸੀ। ਮੁਕੱਦਮਾ ਕਈ ਦਿਨ ਚੱਲਿਆ। ਅਹਿਮਦ ਨੇ ਆਪਣੀ ਬੇਗੁਨਾਹੀ ਸਾਬਤ ਕਰਨ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਝੂਠੇ ਗਵਾਹਾਂ ਦੀ ਗਿਣਤੀ ਬਹੁਤ ਜ਼ਿਆਦਾ ਸੀ। ਆਖਰਕਾਰ ਕਾਜ਼ੀ ਨੇ ਫੈਸਲਾ ਸੁਣਾਇਆ ਕਿ ਜ਼ਮੀਨ ਰਜ਼ਾ ਨੂੰ ਵਾਪਸ ਦਿੱਤੀ ਜਾਏ ਅਤੇ ਅਹਿਮਦ ਉੱਤੇ ਭਾਰੀ ਜੁਰਮਾਨਾ ਲਗਾਇਆ ਜਾਵੇ। ਇਹ ਫੈਸਲਾ ਸੁਣ ਕੇ ਸਰਦਾਰ ਖਾਂ ਨੂੰ ਅਜੀਬ ਜਿਹੀ ਬੇਚੈਨੀ ਹੋਣ ਲੱਗੀ। ਉਸ ਦੇ ਦਿਲ ਵਿੱਚ ਹਰ ਵੇਲੇ ਇੱਕ ਡਰ ਸਮਾ ਜਾਂਦਾ ਹੈ। ਉਹ ਹਰ ਅਜ਼ਾਨ ਤੇ ਕੰਬਦਾ ਰਹਿੰਦਾ ਹੈ, ਹਰ ਲੰਘਦੇ ਸਾਧੂ ਨੂੰ ਵੇਖ ਕੇ ਸ਼ਰਮਿੰਦਾ ਹੁੰਦਾ ਰਹਿੰਦਾ ਹੈ। ਇੱਥੋਂ ਤੱਕ ਕਿ ਮਸਜਿਦ ਵਿੱਚ ਵੀ ਨਹੀਂ ਸੀ ਜਾ ਸਕਦਾ, ਕਿਉਂਕਿ ਉਸ ਨੂੰ ਲੱਗਦਾ ਰਹਿੰਦਾ ਸੀ ਕਿ ਸਾਰਿਆਂ ਨੂੰ ਉਸ ਦੇ ਗੁਨਾਹਾਂ ਦਾ ਪਤਾ ਲੱਗ ਚੁੱਕਾ ਹੈ। ਕੁਝ ਦਿਨਾਂ ਬਾਅਦ ਇੱਕ ਅਜੀਬ ਜਿਹਾ ਵਾਕਿਆ ਵਾਪਰਦਾ ਹੈ। ਸਰਦਾਰ ਖਾਂ ਨੂੰ ਬਹੁਤ ਤੇਜ਼ ਬੁਖਾਰ ਹੋ ਜਾਂਦਾ ਹੈ। ਉਸ ਦਾ ਸਰੀਰ ਕੰਬਣ ਲੱਗ ਜਾਂਦਾ ਹੈ ਅਤੇ ਉਹ ਚਾਰਪਾਈ ਤੇ ਪਿਆ ਰਹਿੰਦਾ ਹੈ। ਰਾਤ ਦੇ ਸਮੇਂ ਉਸਨੇ ਆਪਣੀ ਘਰਵਾਲੀ ਨੂੰ ਨੀਂਦ ਵਿੱਚ ਚੀਖਦੇ ਹੋਏ ਕਿਹਾ, "ਮੈਨੂੰ ਛੱਡ ਦਿਓ, ਮੈਨੂੰ ਨਾ ਸਾੜੋ, ਮੈਂ ਝੂਠ ਬੋਲਿਆ ਸੀ, ਅੱਲਾ ਮੈਨੂੰ ਮਾਫ ਕਰ ਦੇ।" ਉਸ ਦੀ ਘਰਵਾਲੀ ਡਰ ਜਾਂਦੀ ਹੈ ਅਤੇ ਅਗਲੇ ਦਿਨ ਪਿੰਡ ਦੇ ਇਮਾਮ ਨੂੰ ਬੁਲਾਉਂਦੀ ਹੈ। ਇਮਾਮ ਨੇ ਆਉਂਦਿਆਂ ਹੀ ਉਸ ਦੇ ਕੰਨ ਵਿੱਚ ਅਜ਼ਾਨ ਦਿੱਤੀ, ਪਰ ਸਰਦਾਰ ਦੀ ਜ਼ੁਬਾਨ ਬੰਦ ਹੋ ਚੁੱਕੀ ਸੀ। ਉਹ ਕੁਝ ਕਹਿਣਾ ਚਾਹੁੰਦਾ ਸੀ, ਪਰ ਕਹਿ ਨਾ ਸਕਿਆ ਅਤੇ ਥੋੜ੍ਹੀ ਦੇਰ ਬਾਅਦ ਸਰਦਾਰ ਮਰ ਗਿਆ। ਕਸਬੇ ਵਿੱਚ ਇਹ ਖਬਰ ਜੰਗਲ ਦੀ ਅੱਗ ਵਾਂਗ ਫੈਲ ਗਈ। ਲੋਕ ਕਹਿਣ ਲੱਗੇ ਕਿ ਅੱਲਾ ਦੀ ਪਕੜ ਬਹੁਤ ਸਖਤ ਹੈ। ਇਹ ਸੁਣ ਕੇ ਸਲਮਾਨ ਅਤੇ ਰਜ਼ਾ ਦੇ ਪੈਰਾਂ ਹੇਠਾਂ ਜ਼ਮੀਨ ਖਿਸਕ ਗਈ। ਆਖਿਰਕਾਰ ਰਜ਼ਾ ਖੁਦ ਕਾਜ਼ੀ ਕੋਲ ਆਇਆ ਅਤੇ ਗਲਤੀ ਕਬੂਲ ਲਈ। ਉਸਨੇ ਕਿਹਾ, "ਮੈਂ ਝੂਠ ਬੋਲਿਆ ਸੀ।" ਕਾਜ਼ੀ ਨੇ ਰਜ਼ਾ, ਸਲਮਾਨ ਅਤੇ ਝੂਠੇ ਗਵਾਹਾਂ ਨੂੰ ਸਖਤ ਸਜ਼ਾ ਸੁਣਾਈ ਅਤੇ ਅਹਿਮਦ ਨੂੰ ਬੇਗੁਨਾਹ ਕਰਾਰ ਦੇ ਕੇ ਜ਼ਮੀਨ ਵਾਪਸ ਕਰ ਦਿੱਤੀ। ਕਸਬੇ ਦੇ ਲੋਕ ਇਸ ਘਟਨਾ ਤੋਂ ਬਹੁਤ ਪ੍ਰਭਾਵਿਤ ਹੋਏ। ਸਰਦਾਰ ਦੀ ਕਬਰ ਇੱਕ ਸਬਕ ਦਾ ਨਿਸ਼ਾਨ ਬਣ ਗਈ। ਲੋਕ ਉਸ ਦੀ ਕਬਰ ਤੇ ਜਾ ਕੇ ਦੁਆਵਾਂ ਮੰਗਦੇ ਅਤੇ ਆਪਣੇ ਬੱਚਿਆਂ ਨੂੰ ਦੱਸਦੇ ਕਿ ਝੂਠ ਬੋਲਣ ਵਾਲੇ ਦਾ ਅੰਜਾਮ ਕਿੰਨਾ ਡਰਾਉਣਾ ਹੁੰਦਾ ਹੈ। ਕਸਬੇ ਵਿੱਚ ਇੱਕ ਨਵੀਂ ਰੀਤ ਵੀ ਸ਼ੁਰੂ ਕੀਤੀ ਗਈ। ਹਰ ਮੁਕੱਦਮੇ ਤੋਂ ਪਹਿਲਾਂ ਕਾਜ਼ੀ ਗਵਾਹਾਂ ਨੂੰ ਕੁਰਾਨ ਤੇ ਹੱਥ ਰਖਵਾ ਕੇ ਸੱਚ ਬੋਲਣ ਦੀ ਸਹੁੰ ਚੁਕਾਉਂਦਾ। ਇਸ ਤਰ੍ਹਾਂ ਝੂਠੇ ਗਵਾਹ ਹਮੇਸ਼ਾ ਲਈ ਖਤਮ ਹੋ ਗਏ। ਦੋਸਤੋ, ਇਹ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਦੁਨੀਆ ਵਿੱਚ ਜੇ ਕੋਈ ਝੂਠ ਚੱਲ ਵੀ ਜਾਏ ਤਾਂ ਉਸ ਦਾ ਬਹੁਤਾ ਹੰਕਾਰ ਨਹੀਂ ਕਰਨਾ ਚਾਹੀਦਾ, ਕਿਉਂਕਿ ਰੱਬ ਦੀ ਅਦਾਲਤ ਵਿੱਚ ਕੋਈ ਝੂਠ ਨਹੀਂ ਚੱਲਦਾ। ਸਰਦਾਰ ਖਾਂ ਦੀ ਮੌਤ ਇਸ ਗੱਲ ਦੀ ਗਵਾਹੀ ਸੀ ਕਿ ਪਰਮਾਤਮਾ ਦੀ ਪਕੜ ਬਹੁਤ ਸਖਤ ਹੈ ਅਤੇ ਜ਼ੁਲਮ ਦਾ ਅੰਜਾਮ ਹਮੇਸ਼ਾ ਬੁਰਾ ਹੁੰਦਾ ਹੈ। ਸਾਨੂੰ ਆਪਣੇ ਕੰਮਾਂ ਬਾਰੇ ਹਮੇਸ਼ਾ ਸੋਚਣਾ ਚਾਹੀਦਾ ਹੈ, ਕਿਉਂਕਿ ਇਨਸਾਫ ਕਰਨ ਵਾਲਾ ਸਿਰਫ ਪਰਮਾਤਮਾ ਹੁੰਦਾ ਹੈ। ਦੋਸਤੋ, ਇਸ ਕਹਾਣੀ ਦਾ ਸਬਕ ਸਿਰਫ ਸਰਦਾਰ ਖਾਂ ਦੀ ਮੌਤ ਤੱਕ ਸੀਮਤ ਨਹੀਂ ਸੀ। ਸਮਾਂ ਬੀਤਣ ਨਾਲ ਕਸਬੇ ਦੇ ਲੋਕਾਂ ਨੇ ਇਸ ਵਾਕਿਆ ਨੂੰ ਆਪਣੀਆਂ ਅਗਲੀਆਂ ਪੀੜ੍ਹੀਆਂ ਲਈ ਇੱਕ ਮਿਸਾਲ ਬਣਾ ਦਿੱਤਾ।
ਹਰ ਸਾਲ ਇਸ ਦਿਨ ਨੂੰ ਸੱਚ ਦਾ ਦਿਨ ਵਜੋਂ ਮਨਾਇਆ ਜਾਣ ਲੱਗਾ, ਜਿਸ ਵਿੱਚ ਮਸਜਿਦ ਦੇ ਵਿਹੜੇ ਵਿੱਚ ਲੋਕ ਇਕੱਠੇ ਹੁੰਦੇ, ਕੁਰਾਨ ਦੀਆਂ ਆਇਤਾਂ ਪੜ੍ਹਦੇ ਅਤੇ ਸੱਚ ਦੀ ਸਹੁੰ ਖਾਂਦੇ। ਇਸ ਨਵੀਂ ਰੀਤ ਨੇ ਨਾ ਸਿਰਫ ਝੂਠ ਨੂੰ ਖਤਮ ਕੀਤਾ, ਸਗੋਂ ਕਸਬੇ ਵਿੱਚ ਇੱਕ ਅਜਿਹੀ ਰੌਣਕ ਪੈਦਾ ਕਰ ਦਿੱਤੀ ਜਿਹੜੀ ਕਿ ਆਪਣੇ ਆਪ ਵਿੱਚ ਇਤਿਹਾਸ ਬਣ ਗਈ। ਇਸ ਤੋਂ ਇਲਾਵਾ ਕਸਬੇ ਦੇ ਬਜ਼ੁਰਗਾਂ ਨੇ ਇੱਕ ਹੋਰ ਰਸਮ ਸ਼ੁਰੂ ਕੀਤੀ, ਜਿਸ ਵਿੱਚ ਹਰ ਨਵੇਂ ਬੱਚੇ ਦੇ ਜਨਮ ਉੱਤੇ ਉਸ ਦੇ ਮਾਪਿਆਂ ਨੂੰ ਸੱਚ ਦੀ ਮਹੱਤਤਾ ਸਮਝਾਈ ਜਾਂਦੀ। ਉਹਨਾਂ ਨੂੰ ਇੱਕ ਛੋਟੀ ਮਿੱਟੀ ਦੀ ਤਖਤੀ ਦਿੱਤੀ ਜਾਂਦੀ, ਜਿਸ ਤੇ ਸੁਨਹਿਰੀ ਹਰਫਾਂ ਵਿੱਚ "ਸੱਚ ਹੀ ਜਿੱਤਦਾ ਹੈ" ਲਿਖਿਆ ਹੁੰਦਾ ਸੀ। ਇਹ ਤਖਤੀਆਂ ਘਰਾਂ ਦੀਆਂ ਦੀਵਾਰਾਂ ਤੇ ਲਟਕਾਈਆਂ ਜਾਂਦੀਆਂ, ਜੋ ਹਰ ਰੋਜ਼ ਇਸ ਸਬਕ ਦੀ ਯਾਦ ਦਿਵਾਉਂਦੀਆਂ। ਸਮੇਂ ਦੇ ਨਾਲ ਇਹ ਕਸਬਾ ਨਾ ਸਿਰਫ ਆਪਣੀ ਸੋਹਣੀ ਬਣਤਰ ਲਈ, ਸਗੋਂ ਆਪਣੇ ਲੋਕਾਂ ਦੀ ਇਮਾਨਦਾਰੀ ਅਤੇ ਸੱਚਾਈ ਲਈ ਵੀ ਦੂਰ-ਦੂਰ ਤੱਕ ਮਸ਼ਹੂਰ ਹੋ ਗਿਆ। ਇਸ ਦੇ ਨਾਲ ਹੀ ਕਸਬੇ ਦੇ ਨੌਜਵਾਨਾਂ ਨੇ ਸਰਦਾਰ ਖਾਨ ਦੀ ਯਾਦ ਵਿੱਚ ਇੱਕ ਛੋਟਾ ਜਿਹਾ ਤਿਉਹਾਰ ਸ਼ੁਰੂ ਕੀਤਾ, ਜਿਸ ਨੂੰ ਈਮਾਨ ਦੀ ਰਾਤ ਕਿਹਾ ਜਾਂਦਾ। ਇਸ ਰਾਤ ਨੂੰ ਸਾਰਾ ਕਸਬਾ ਮਸਜਿਦ ਦੇ ਆਸੇ-ਪਾਸੇ ਇਕੱਠਾ ਹੁੰਦਾ, ਜਿੱਥੇ ਮਸ਼ਾਲਾਂ ਅਤੇ ਤੇਲ ਦੇ ਦੀਵਿਆਂ ਦੀ ਰੌਸ਼ਨੀ ਵਿੱਚ ਉਹ ਆਪਣੇ ਪੁਰਾਣੇ ਗੁਨਾਹਾਂ ਦੀ ਮਾਫ਼ੀ ਮੰਗਦੇ। ਨੌਜਵਾਨ ਕਵੀ ਇਸ ਮੌਕੇ ਤੇ ਸੱਚਾਈ ਅਤੇ ਇਨਸਾਫ ਦੀਆਂ ਨਜ਼ਮਾਂ ਸੁਣਾਉਂਦੇ, ਜਦਕਿ ਬੱਚੇ ਆਪਣੇ ਹੱਥਾਂ ਵਿੱਚ ਰੰਗ-ਬਰੰਗੇ ਝੰਡੇ ਲੈ ਕੇ ਨਾਅਰੇ ਲਗਾਉਂਦੇ, "ਝੂਠ ਦਾ ਅੰਜਾਮ ਬੁਰਾ, ਸੱਚ ਦਾ ਰਾਹ ਸਦਾ ਪੱਕਾ।" ਇਹ ਤਿਉਹਾਰ ਸਮੇਂ ਨਾਲ ਕਸਬੇ ਦੀ ਪਹਿਚਾਣ ਬਣ ਗਿਆ। ਤਾਂ ਦੋਸਤੋ, ਜੇਕਰ ਕਹਾਣੀ ਚੰਗੀ ਲੱਗੀ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ, ਵੀਡੀਓ ਨੂੰ ਲਾਈਕ ਕਰਕੇ ਕਮੈਂਟ ਜ਼ਰੂਰ ਕਰਨਾ। ਮਿਲਦੇ ਹਾਂ ਕਿਸੇ ਹੋਰ ਨਵੀਂ ਪ੍ਰੇਰਨਾਦਾਇਕ ਕਹਾਣੀ ਦੇ ਵਿੱਚ, ਤਦ ਤੱਕ ਲਈ ਬਹੁਤ ਬਹੁਤ ਸ਼ੁਕਰੀਆ।